ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਵੀ ਮੇਰੀਆਂ ਬੀਬੀਆਂ ਭੈਣਾਂ ਘਰੋਂ ਗੁਰੂ ਘਰ ਦੇ ਲਈ ਦੇਗ ਬਣਾ ਕੇ ਲੈ ਕੇ ਜਾਂਦੀਆਂ ਹਨ, ਯਾਨੀ ਕਿ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲੈ ਕੇ ਜਾਂਦੀਆਂ ਹਨ, ਤਾਂ ਉਹ ਸਹੀ ਕਰਦੀਆਂ ਹਨ ਜਾਂ ਗਲਤ ਕਰਦੀਆਂ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਕਿ ਘਰੋਂ ਦੇਗ ਲੈ ਕੇ ਜਾਣੀ ਚਾਹੀਦੀ ਹੈ ਕਿ ਨਹੀਂ ਲੈ ਕੇ ਜਾਣੀ ਚਾਹੀਦੀ, ਤੇ ਜੇ ਘਰੋਂ ਦੇਗ ਲੈ ਕੇ ਵੀ ਜਾਣੀ ਹੈ ਤਾਂ ਕੀ ਮਰਿਆਦਾ ਹੋਣੀ ਚਾਹੀਦੀ ਹੈ। ਤਾਂ ਫਿਰ ਵੀਡੀਓ ਨੂੰ ਪੂਰਾ ਸੁਣਨਾ ਅਤੇ ਸਮਝਣਾ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਦੇਖੋ ਸਾਧ ਸੰਗਤ ਜੀ, ਦੇਗ ਦੇਣੀ ਗੁਰੂ ਘਰ ਵਰਤਾਇਆ ਜਾਣ ਵਾਲਾ ਅੰਮ੍ਰਿਤ ਰੂਪੀ ਪ੍ਰਸ਼ਾਦ ਹੈ, ਜਿਸ ਵਿੱਚ ਸਾਡੇ ਗੁਰੂਆਂ ਦੀ ਗੁਰਬਾਣੀ ਦੀ ਐਸੀ ਕਿਰਪਾ ਵਰਤਦੀ ਹੈ। ਫਿਰ ਜੋ ਵੀ ਇਸ ਕੜਾਹ ਪ੍ਰਸ਼ਾਦ ਨੂੰ ਛਕਦਾ ਹੈ, ਉਸ ਦੇ ਮੂੰਹੋਂ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਆਪੇ ਹੀ ਨਿਕਲਦਾ ਹੈ। ਅੰਦਰ ਜਾਂਦੇ ਹੀ ਸਾਡੇ ਹਿਰਦੇ ਦੇ ਵਿੱਚ ਗੁਰੂ ਦਾ ਵਾਸ ਹੋ ਜਾਂਦਾ ਹੈ। ਸਾਡੀ ਆਤਮਾ, ਸਾਡਾ ਸਰੀਰ ਪਵਿੱਤਰ ਹੋ ਜਾਂਦਾ ਹੈ। ਇੱਕ ਪਲ ਲਈ ਤਾਂ ਸਾਡੇ ਅੰਦਰੋਂ ਸਾਰਾ ਵੈਰ ਵਿਰੋਧ ਖਤਮ ਹੋ ਜਾਂਦਾ ਹੈ। ਤੇ ਜੋ ਗੁਰੂ ਘਰ ਦੇ ਪਿਆਰੇ ਇਸ ਸ਼ੀਤਲ ਪ੍ਰਸ਼ਾਦ ਨੂੰ ਛਕਦੇ ਨੇ, ਜਾਣੀ ਛਕਣ ਲੱਗਿਆਂ, ਬਣਾਉਣ ਲੱਗਿਆਂ ਇਸ ਦੀ ਪੂਰੀ ਮਰਿਆਦਾ ਦਾ ਖਿਆਲ ਰੱਖਦੇ ਨੇ, ਫਿਰ ਉਹ ਗੁਰੂ ਦੇ ਪਿਆਰੇ ਸਿੰਘ ਅਖਵਾਉਂਦੇ ਹਨ, ਉਹ ਗੁਰੂ ਦੇ ਪਿਆਰੇ ਸਿੱਖ ਬਣ ਜਾਂਦੇ ਨੇ। ਇਸ ਅੰਮ੍ਰਿਤ ਰੂਪੀ ਸ਼ੀਤਲ ਪ੍ਰਸ਼ਾਦ ਨੂੰ ਬਣਾਉਣ ਲੱਗਿਆਂ ਬਹੁਤ ਸਾਰੀਆਂ ਬੀਬੀਆਂ ਭੈਣਾਂ ਕਈ ਗਲਤੀਆਂ ਕਰ ਜਾਂਦੀਆਂ ਨੇ। ਵੈਸੇ ਤਾਂ ਸਾਰੇ ਹੀ ਆਪਣੇ ਆਪ ਵਿੱਚ ਸੂਚਮ ਰੱਖਦੇ ਹਨ, ਪਰ ਸਾਨੂੰ ਸਹੀ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤੇ ਥਾਈਂ ਪਿੰਡਾਂ ਦੇ ਵਿੱਚ ਕਈ ਲੋਕ ਘਰੋਂ ਹੀ ਦੇਗ ਬਣਾ ਕੇ ਲੈ ਕੇ ਜਾਂਦੇ ਹਨ ਤੇ ਉਦੋਂ ਉਹਨਾਂ ਕੋਲੋਂ ਕਈ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਹਨ। ਇਸ ਲਈ ਸਭ ਤੋਂ ਪਹਿਲਾਂ ਤਾਂ ਭੈਣਾਂ ਧਿਆਨ ਰੱਖਣਾ ਕਿ ਕੜਾਹ ਪ੍ਰਸ਼ਾਦ ਬਣਾਉਣ ਲੱਗੇ ਕੇਸੀ ਇਸ਼ਨਾਨ ਕਰਕੇ ਸਾਫ਼ ਕੱਪੜੇ ਪਾ ਕੇ, ਜ਼ਰੂਰੀ ਨਹੀਂ ਕਿ ਕੱਪੜੇ ਨਵੇਂ ਪਾਉਣੇ ਹਨ, ਤੁਸੀਂ ਧੋਤੇ ਤੇ ਸਾਫ਼ ਸੁਥਰੇ ਕੱਪੜੇ ਪਾ ਕੇ, ਪੈਰੀਂ ਜੁੱਤੀ ਜਿਹੜੀ ਹੈ ਉਹ ਨਹੀਂ ਪਾਉਣੀ, ਜੁੱਤੀ ਲਾਹ ਕੇ ਘਰ ਵਿੱਚ ਵਰਤਿਆ ਜਾਣ ਵਾਲਾ ਚੁੱਲ੍ਹਾ ਗੈਸ ਸਾਫ਼ ਕਰਕੇ, ਉੱਥੋਂ ਦੀ ਆਸ-ਪਾਸ ਸਫਾਈ ਕਰਕੇ ਤੇ ਬਰਤਨ ਜਿਹੜੇ ਚੰਗੀ ਤਰ੍ਹਾਂ ਮਾਂਜ ਧੋ ਕੇ ਫਿਰ ਹੀ ਜਿਹੜੀ ਦੇਗ ਬਣਾਉਣੀ ਹੈ। ਹੁਣ ਇੱਥੇ ਇਹ ਹੈ ਕਿ ਸਾਰੇ ਕੰਮ ਤਾਂ ਬੀਬੀਆਂ ਕਰ ਲੈਂਦੀਆਂ ਹਨ, ਹੱਥ ਮੂੰਹ ਧੋ ਲੈਂਦੀਆਂ ਹਨ, ਸਾਫ਼ ਸੁਥਰੇ ਕੱਪੜੇ ਪਾ ਲੈਂਦੀਆਂ ਹਨ, ਚੁੱਲ੍ਹਾ ਵੀ ਸਾਫ਼ ਕਰ ਲੈਂਦੀਆਂ ਹਨ, ਬਰਤਨ ਵੀ ਸਾਫ਼ ਕਰ ਲੈਂਦੀਆਂ ਹਨ, ਪਰ ਇਸ ਗੱਲ ਦਾ ਕਦੀ ਆਪਾਂ ਧਿਆਨ ਨਹੀਂ ਦਿੱਤਾ ਕਿ ਦੇਗ ਬਣਾਉਣ ਲੱਗਿਆਂ ਜਿਹੜੀ ਕੜਾਹੀ ਹੈ ਉਹ ਆਪਾਂ ਉਹੀ ਭਾਂਡਾ ਵਰਤ ਲੈਂਦੇ ਹਾਂ ਜਿਹਦੇ ਵਿੱਚ ਅਸੀਂ ਰੋਜ਼ਾਨਾ ਹੋਰ ਕਈ ਤਰ੍ਹਾਂ ਦੇ ਪਦਾਰਥ ਬਣਾਉਂਦੇ ਹਾਂ। ਇਸ ਲਈ ਇਹ ਕੜਾਹੀ ਜਿਹੜੀ ਚਾਹੀਦੀ ਹੈ ਉਹ ਅਲੱਗ ਹੀ ਹੋਵੇ, ਇੱਕ ਵੱਖਰਾ ਭਾਂਡਾ ਹੋਵੇ, ਚਾਹੇ ਸਰਬ ਲੋਹ ਦੀ ਕੜਾਹੀ ਹੋਵੇ ਜਿਹੜੀ ਸਾਫ਼ ਸੁਥਰੀ ਅਤੇ ਸੁੱਚਮ ਨਾਲ ਰੱਖੀ ਹੋਵੇ, ਅਲੱਗ ਹੋਵੇ, ਉਸ ਨੂੰ ਹੀ ਸਾਫ਼ ਕਰਕੇ ਉਸ ਵਿੱਚ ਪ੍ਰਸ਼ਾਦ ਬਣਾਇਆ ਜਾਵੇ, ਕਿਉਂਕਿ ਇਹ ਪ੍ਰਸ਼ਾਦ ਬਣਾਉਣ ਵਾਸਤੇ ਸਾਨੂੰ ਇੱਕ ਅਲੱਗ ਬਰਤਨ ਚਾਹੀਦਾ ਹੈ ਤੇ ਉਹ ਵੀ ਸਰਬ ਲੋਹ ਦਾ, ਕਿਉਂਕਿ ਹਮੇਸ਼ਾ ਸਰਬ ਲੋਹ ਦੀ ਕੜਾਹੀ ਦੇ ਵਿੱਚ ਹੀ ਜਿਹੜਾ ਪ੍ਰਸ਼ਾਦ ਬਣਾਇਆ ਜਾਂਦਾ ਹੈ। ਤੇ ਦੂਜੀ ਗਲਤੀ ਜਿਹੜੀ ਸਾਡੇ ਕੋਲੋਂ ਹੋ ਜਾਂਦੀ ਹੈ, ਉਹ ਅਸੀਂ ਦੇਗ ਬਣਾਉਣ ਲੱਗੇ ਪਾਠ ਨਹੀਂ ਕਰਦੇ ਤੇ ਸਗੋਂ ਘਰ ਵਿੱਚ ਹੀ ਜੇ ਕਿਸੇ ਨੇ ਕੁਝ ਪੁੱਛ ਲਿਆ ਉਹਦੀਆਂ ਗੱਲਾਂ ਦਾ ਜਵਾਬ ਦੇਈ ਜਾਂਦੇ ਹਾਂ। ਇਹ ਨਹੀਂ ਚਾਹੀਦਾ। ਇਹ ਗੱਲ ਮੈਂ ਤਾਂ ਕਹੀ ਹੈ ਕਿਉਂਕਿ ਸਾਡੇ ਅੱਖੀਂ ਵੇਖਣ ਦੀ ਗੱਲ ਹੈ। ਅਸੀਂ ਆਪਣੇ ਰਿਸ਼ਤੇਦਾਰੀ 'ਚ ਗਏ ਤੇ ਉਹ ਆਮ ਹੀ ਆਪਣੇ ਜਦੋਂ ਮਹੀਨੇ ਦੀ ਉਹਨਾਂ ਦੀ ਦੇਗ ਦੀ ਵਾਰੀ ਸੀ ਤਾਂ ਉਹ ਲੈ ਕੇ ਜਾਂਦੇ ਸਨ ਬਣਾ ਕੇ ਗੁਰੂ ਘਰ ਦੇ ਵਿੱਚ। ਜਦੋਂ ਵੀ ਸਾਡੀ ਉਹ ਭੈਣ ਦੇਗ ਬਣਾਉਂਦੀ ਤੇ ਉਹਨਾਂ ਦੇ ਪਰਿਵਾਰ ਕਾਫੀ ਵੱਡਾ ਹੈ, ਕਿਉਂਕਿ ਉਹ ਜੁਆਇੰਟ ਫੈਮਿਲੀ ਹੈ, ਤੇ ਕਦੇ ਕੋਈ ਕੰਮ ਉਸ ਭੈਣ ਨੂੰ ਆ ਗਿਆ, ਵਿੱਚੋਂ ਹੀ ਉਹ ਕਈ ਵਾਰ ਬੋਲਣ ਲੱਗ ਜਾਂਦੀ ਹੈ ਦੇਗ ਬਣਾਈ ਜਾਵੇ, ਤੇ ਸਾਨੂੰ ਇਹ ਵੇਖ ਕੇ ਬਿਲਕੁਲ ਵੀ ਚੰਗਾ ਨਹੀਂ ਲੱਗਾ ਕਿ ਵਿੱਚੇ ਉਹ ਕੰਮਕਾਰ ਕਰੀ ਜਾਂਦੇ ਹਨ ਤੇ ਦੱਸੀ ਜਾਂਦੇ ਹਨ ਉਹ ਕੱਪੜੇ ਕਿੱਥੇ ਪਏ ਹਨ, ਬੱਚਿਆਂ ਨੂੰ ਦੱਸੀ ਜਾਂਦੇ ਹਨ ਤੁਹਾਡੀਆਂ ਚੀਜ਼ਾਂ ਕਿਤਾਬਾਂ ਇੱਧਰ ਪਈਆਂ ਹਨ, ਉੱਧਰ ਪਈਆਂ ਹਨ, ਤੇ ਨਾਲ ਦੀ ਨਾਲ ਦੇਗ ਬਣਾ ਰਹੇ ਹਨ। ਇਸ ਦੇ ਨਾਲ ਜਿਹੜੀ ਉਹ ਮਰਿਆਦਾ ਹੈ ਉਹ ਭੰਗ ਹੁੰਦੀ ਹੈ। ਹਮੇਸ਼ਾ ਜਦੋਂ ਵੀ ਆਪਾਂ ਪ੍ਰਸ਼ਾਦ ਬਣਾਉਣਾ ਹੈ, ਮੂੰਹ 'ਤੇ ਕੱਪੜਾ ਬੰਨ੍ਹ ਲੈਣਾ ਹੈ ਤੇ ਨਾਲ ਦੀ ਨਾਲ ਮੂਲ ਮੰਤਰ ਦਾ ਜਾਪ ਕਰਨਾ ਹੈ। ਉਸ ਸੱਚੇ ਸਤਿਗੁਰ ਦੀ ਬਾਣੀ ਦਾ ਜਾਪ ਕਰਕੇ ਮਰਿਆਦਾ ਅਨੁਸਾਰ ਹੀ ਦੇਗ ਜਿਹੜੀ ਹੈ ਬਣਾਉਣੀ ਹੈ। ਉਸ ਲਈ ਸ਼ੁੱਧ ਦੇਸੀ ਘਿਓ, ਸਾਫ਼ ਸੁਥਰਾ ਆਟਾ ਤੇ ਸਾਫ਼ ਸੁਥਰੀ ਖੰਡ ਤੇ ਜਲ ਯਾਨੀ ਕਿ ਪਾਣੀ, ਇਹ ਸਾਰੀਆਂ ਚੀਜ਼ਾਂ ਸੁੱਚਮ ਨਾਲ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ। ਇਹ ਰਸਤਾਂ ਜਿਹੜੀਆਂ ਇਹ ਸਾਰੀਆਂ ਇਕੱਠੀਆਂ ਹੀ ਸਾਨੂੰ ਚਾਹੀਦੀਆਂ ਹਨ। ਇਹਨਾਂ ਵਿੱਚੋਂ ਜਿਹੜੀ ਕੜਾਹ ਪ੍ਰਸ਼ਾਦ ਦੀ ਮਰਿਆਦਾ ਹੈ ਉਹਦੇ ਵਿੱਚ ਇਹ ਤਿੰਨੇ ਚੀਜ਼ਾਂ ਜਿਹੜੀਆਂ ਹਨ, ਖੰਡ, ਘਿਓ ਤੇ ਆਟਾ, ਇਹ ਤਿੰਨੇ ਚੀਜ਼ਾਂ ਇੱਕੋ ਮਿਲਦੀਆਂ ਹੀ ਪੈਂਦੀਆਂ ਹਨ ਤੇ ਪਾਣੀ ਜਿਹੜਾ ਹੈ ਉਹ ਤਿੱਗਣਾ ਪੈਂਦਾ ਹੈ, ਫਿਰ ਹੀ ਜਾ ਕੇ ਪ੍ਰਸ਼ਾਦ ਜਿਹੜਾ ਤਿਆਰ ਕੀਤਾ ਜਾਂਦਾ ਹੈ। ਤੇ ਇਹਦੇ ਵਿੱਚ ਠੰਡੇ ਪਾਣੀ ਦੀ ਵਰਤੋਂ ਨਹੀਂ ਕੀਤੀ ਜਾਂਦੀ, ਹਮੇਸ਼ਾ ਪਾਣੀ ਨੂੰ ਗਰਮ ਕਰਕੇ ਹੀ ਪ੍ਰਸ਼ਾਦ ਦੇ ਵਿੱਚ ਪਾਇਆ ਜਾਂਦਾ ਹੈ। ਤੇ ਦੁਨਿਆਵੀ ਗੱਲਾਂ ਨੂੰ ਛੱਡ ਕੇ ਜਾਪ ਕਰਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਫਿਰ ਹੀ ਦੇਗ ਬਣਾਉਣੀ ਚਾਹੀਦੀ ਹੈ। ਤੇ ਜਦੋਂ ਗੁਰੂ ਘਰ ਦੇਗ ਲੈ ਕੇ ਜਾਣੀ ਹੈ, ਉਦੋਂ ਦੇਗ ਦੇ ਅੱਗੇ ਪਾਣੀ ਦਾ ਛੱਟਾ ਮਾਰ ਕੇ ਲੈ ਕੇ ਜਾਣਾ ਹੈ। ਸਾਫ਼ ਸੁਥਰੇ ਬਰਤਨ ਦੇ ਵਿੱਚ ਕੱਢ ਕੇ ਲੈ ਕੇ ਜਾਣਾ ਹੈ। ਉੱਪਰੋਂ ਉਸ ਨੂੰ ਰੁਮਾਲਾ ਸਾਹਿਬ ਦੇ ਨਾਲ ਢੱਕਣਾ ਹੈ ਤੇ ਫਿਰ ਹੀ ਦੇਗ ਨੂੰ ਜਿਹੜਾ ਭੋਗ ਲਗਵਾਉਣ ਵਾਸਤੇ ਲੈ ਕੇ ਗੁਰੂ ਘਰ ਜਾਣਾ ਹੈ। ਉਂਝ ਤਾਂ ਦੇਗ ਦੀ ਜਿਹੜੀ ਸਹੀ ਮਰਿਆਦਾ ਗੁਰੂ ਘਰ ਦੇ ਪਾਠੀ ਸਾਹਿਬਾਨ ਸੁੱਚਮ ਦੇ ਨਾਲ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਉਹਨਾਂ ਵੱਲੋਂ ਹੀ ਦੇਗ ਬਣਾਈ ਜਾਂਦੀ ਹੈ। ਆਨੰਦ ਸਾਹਿਬ ਜੀ ਦਾ ਜਾਪ ਕੀਤਾ ਜਾਂਦਾ ਹੈ, ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਫਿਰ ਹੀ ਦੇਗ ਤਿਆਰ ਹੁੰਦੀ ਹੈ। ਪਰ ਕਈ ਵਾਰ ਆਪਾਂ ਘਰੋਂ ਦੇਗ ਬਣਾ ਕੇ ਲੈ ਕੇ ਜਾਂਦੇ ਹਾਂ ਤੇ ਵਿੱਚੇ ਹੀ ਗੱਲਾਂ ਕਰੀ ਜਾਂਦੇ ਹਾਂ ਤੇ ਪੈਰਾਂ 'ਚ ਚੱਪਲਾਂ ਪਾਈਆਂ ਹੁੰਦੀਆਂ ਹਨ। ਭਾਂਡੇ ਵੀ ਉਹੀ ਵਰਤੇ ਜਾਂਦੇ ਹਨ ਜਿਨ੍ਹਾਂ ਵਿੱਚ ਅਸੀਂ ਕਈ ਤਰ੍ਹਾਂ ਦੇ ਪਦਾਰਥ ਬਣਾਉਂਦੇ ਹਾਂ। ਇਸ ਲਈ ਦੇਗ ਤਾਂ ਹੀ ਪ੍ਰਵਾਨ ਹੁੰਦੀ ਹੈ ਜੇ ਅਸੀਂ ਸਾਰੀਆਂ ਮਰਿਆਦਾ ਦਾ ਖਿਆਲ ਰੱਖਦੇ ਹਾਂ। ਗੁਰੂ ਘਰ ਦੀਆਂ ਖੁਸ਼ੀਆਂ, ਗੁਰੂ ਘਰ ਦੀਆਂ ਰਹਿਮਤਾਂ ਬਰਸਦੀਆਂ ਨੇ। ਇੱਕ ਜਦੋਂ ਗੁਰੂ ਘਰੋਂ ਦੇਗ ਮਿਲੇ ਤਾਂ ਸਾਡੀ ਆਦਤ ਬਣੀ ਹੈ ਕਿ ਅਸੀਂ ਕਹਿ ਦਿੰਦੇ ਹਾਂ ਕਿ ਬਾਬਾ ਜੀ ਘੱਟ ਦਿਓ, ਸਵਾਇਆ ਗੱਫਾ ਦਿਓ। ਇੰਝ ਨਹੀਂ ਕਹਿਣਾ ਚਾਹੀਦਾ। ਜਦੋਂ ਵੀ ਤੁਹਾਨੂੰ ਦੇਗ ਮਿਲੇ, ਜਿੰਨੀ ਵੀ ਮਿਲੇ, ਉਸ ਨੂੰ ਸੱਤ ਬਚਨ ਕਰਕੇ ਪਰਮਾਤਮਾ ਦਾ ਹੁਕਮ ਮੰਨ ਕੇ ਲੈਣਾ ਹੈ। ਨਾ ਹੀ ਬਹੁਤਾ ਲਾਲਚ ਕਰਨਾ ਹੈ ਤੇ ਨਾ ਹੀ ਘੱਟ ਕਰਨ ਨੂੰ ਕਹਿਣਾ ਹੈ, ਕਿਉਂਕਿ ਨਿਰੰਤਰ ਬਾਣੀ ਦੇ ਪ੍ਰਵਾਹ ਹੇਠ ਬਣੀ ਇਹ ਦੇਗ ਜਿਹੜੀ ਹੈ, ਇਹ ਪ੍ਰਸ਼ਾਦ ਜਦੋਂ ਇਹ ਸਾਡੇ ਹਿਰਦੇ ਦੇ ਅੰਦਰ ਜਾਂਦਾ ਹੈ ਤੇ ਸਾਡੇ ਕਈ ਦੁੱਖ ਰੋਗ ਘਟਦੇ ਹਨ। ਇਹ ਸਾਡੇ ਗੁਰੂਆਂ ਦੀ ਚਲਾਈ ਹੋਈ ਮਰਿਆਦਾ ਹੈ। ਇਸ ਦਾ ਜਿਹੜਾ ਉਹ ਅਸੀਂ ਇਸ ਦੀ ਬੇਅਦਬੀ ਨਹੀਂ ਕਰਨੀ, ਕਿਉਂਕਿ ਕਈ ਲੋਕ ਕੀ ਕਰਦੇ ਹਨ ਕਿ ਪ੍ਰਸ਼ਾਦ ਜਿਹੜਾ ਹੈ ਉਸ ਨੂੰ ਜਾਨਵਰਾਂ ਨੂੰ ਪਾਉਣ ਦੇ ਵਾਸਤੇ ਸੁੱਟ ਦਿੰਦੇ ਹਨ ਕਿ ਆਪੇ ਇੱਥੇ ਜਾਨਵਰ ਖਾ ਲੈਣਗੇ, ਪਰ ਕਦੇ ਵੀ ਪ੍ਰਸ਼ਾਦ ਨੂੰ ਥੱਲੇ ਭੁੰਜੇ ਨਹੀਂ ਸੁੱਟਣਾ ਚਾਹੀਦਾ, ਕਿਉਂਕਿ ਜੇ ਕਿਸੇ ਦੇ ਮੂੰਹ ਦੇ ਵਿੱਚ ਪਾਇਆ ਜਾਵੇ ਤਾਂ ਉਹੀ ਪਾਉਣਾ ਚਾਹੀਦਾ ਹੈ। ਇਹ ਨਹੀਂ ਕਿ ਤੁਸੀਂ ਦੂਰੋਂ ਹੀ ਚਲਾ ਕੇ ਮਾਰ ਦਿੱਤਾ। ਇਹ ਸਾਡੇ ਜਿਹੜੀ ਦੇਗ ਦੀ ਬੇਅਦਬੀ ਹੈ, ਇਸ ਲਈ ਗਲਤ ਕੰਮ ਨਹੀਂ ਕਰਨਾ। ਤੇ ਜਿੰਨੀਆਂ ਵੀ ਆਪਾਂ ਗਲਤੀਆਂ ਤੁਹਾਨੂੰ ਦੱਸੀਆਂ ਹਨ, ਆਪਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ, ਪਰ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਆਪਾਂ ਫਿਰ ਕਰੀ ਜਾਂਦੇ ਹਾਂ। ਜੇ ਤੁਹਾਡੇ ਤੋਂ ਇਹ ਕਦੇ ਗਲਤੀ ਹੋਈ ਹੋਵੇ, ਤੁਸੀਂ ਵੀ ਇਸ ਗਲਤੀ ਨੂੰ ਅੱਗੇ ਤੋਂ ਸੁਧਾਰ ਸਕਦੇ ਹੋ। ਤੇ ਜੇਕਰ ਇਹ ਗਲਤੀਆਂ ਦੱਸਦੇ ਹੋਏ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰਨਾ, ਕਿਉਂਕਿ ਇਹ ਜਿਹੜੀ ਜਾਣਕਾਰੀ ਹੈ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਆਪਾਂ ਆਪ ਤੋਂ ਵੱਡੇ ਸਿਆਣੇ ਬਜ਼ੁਰਗਾਂ ਦੇ ਕੋਲੋਂ ਹਾਸਲ ਕੀਤੀ ਹੈ ਤੇ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ ਹੈ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਅਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।